ਕਿਵੇਂ ਹੋ ਜੀ ਸਾਰੇ? ਅੱਜ ਆਪਾਂ ਵੇਖਾਂਗੇ ਇੰਸਟਾ ਦੀਆਂ ਹਾਸੇ ਮਖੌਲ ਵਾਲੀਆਂ ਰੀਲਾਂ ਤੇ ਪੜ੍ਹਾਂਗੇ ਉਸ ਤੋਂ ਵੀ ਘੈਂਟ ਘੈਂਟ ਕਮੈਂਟ। ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ ਤੇ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਓ। ਇਦਾਂ ਦੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰ ਲਿਓ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਚਲੋ ਸ਼ੁਰੂ ਕਰਦੇ ਹਾਂ।
का सेहरा सुहाना लगता है, दूल्हे का सेहरा सुहाना लगता है, दुल्हन का तो दिल दीवाना लगता है। दूल्हे का सेहरा सुहाना लगता है, दुल्हन का तो दिल दीवाना लगता है। पल भर में कैसे बदलते हैं रिश्ते।
ਅਕਬਰ ਦੇ ਦਰਬਾਰ ਚੋਂ ਭੱਜਿਆ ਹੋਇਆ ਅਨਾਰਕਲੀ ਦਾ ਛੋਟਾ ਭਰਾ। ਨਾ ਮਾੜਾ ਬੋਲਿਆ ਕਰੋ ਯਾਰ, ਬੱਲੂ ਪੰਜਾਬ ਦੀ ਹੋਣਹਾਰ ਧੀ ਆ। ਬਾਈ ਜੋ ਮਰਜ਼ੀ ਲੱਗੀ ਜਾਣ ਦੇ, ਪਰ ਤੂੰ ਨਾ ਨਾਲੀ ਵਿੱਚ ਡਿੱਗ ਜੀਂ। ਇਹਨੂੰ ਗਾਲਾਂ ਕੱਢਣ ਵਾਲੇ ਵਾਰੀ ਸਿਰ ਆਉਣ, ਧੱਕਾ ਮੁੱਕੀ ਬਿਲਕੁਲ ਨਹੀਂ ਕਰਨੀ। ਤੇਰੀਆਂ ਟਪੂਸੀਆਂ ਦੇਖ ਬਾਂਦਰ ਵੀ ਸ਼ਰਮ ਨਾਲ ਮਰ ਜਾਏ। ਮੈਂ ਪੰਜਾਬ ਸਰਕਾਰ ਨੂੰ ਰਿਕੁਐਸਟ ਕਰਦਾ ਕਿ ਇਹਨੂੰ ਜਲਦੀ ਤੋਂ ਜਲਦੀ ਰੋਕਿਆ ਜਾਵੇ।
ਲਿਫਾਫਾ ਨਹੀਂ ਲੱਭਣ ਡਿਆ ਸੀ। ਆਹ ਵੇਖੋ, ਲੱਭ ਗਿਆ। ਇਹ ਚ ਭਾਵੇਂ ਤੁਸੀਂ ਮੈਨੂੰ ਵੀ ਪਾ ਲਓ। ਆਹ ਮੈਂ ਵੀ ਆ ਜਾਣਾ ਜੇ। ਆਹ ਵੇਖੋ, ਪੈਕ ਵੀ ਹੋ ਗਈ।
ਤੇਰੇ ਗੁਆਂਢੀ ਵੀ ਚੰਗੇ ਆ, ਆਪਾਂ ਹੁੰਦੇ ਤੇਰੇ ਘਰ ਇੱਟਾਂ ਚਲਾਉਣੀਆਂ ਸੀ। ਮੰਮੀ ਵੀ ਸੋਚਦੀ ਹੋਣੀ ਕਿ ਇਦਾਂ ਦੀ ਨੂੰਹ ਨਾਲੋਂ ਮੁੰਡਾ ਛੜਾ ਹੀ ਰੱਖ ਲੈਂਦੀ ਤੇ ਚੰਗਾ ਸੀ। ਦੇਖੀਂ ਕਿਤੇ ਪਰਨਾਲੇ 'ਚ ਨਾ ਰੁੜ ਜਾਵੀਂ ਜਾਨਵੀ। ਜਿੰਨੀ ਲੰਘ ਗਈ ਤੇ ਜਿੰਨੀ ਤੇਰੀ ਬਾਕੀ ਹੈ ਸਾਰੀ ਤੇ ਆ ਥੂ ਆ। ਨਾ ਯਾਰ, ਇੰਨੀ ਵੀ ਜ਼ਹਿਰ ਨਾ ਲਿਖਿਆ ਕਰੋ। ਇਹਦੇ ਕਸੂਤੀ ਥਾਂ ਵਾਲਾ ਫੋੜਾ ਦੁਖ ਗਿਆ ਲੱਗਦਾ। ਪੰਪ ਵੀ ਬਹੁਤ ਕੁੱਤੀ ਚੀਜ਼ ਹੈ।
ਹੇ ਭਗਵਾਨ।
ਵੀਰਾ, ਸਪਰਿੰਗਾਂ ਵਾਲੇ ਬੂਟ ਕਿੱਥੋਂ ਲਏ ਆ? ਦੇਖੀਂ ਕਿਤੇ ਤੇਰੇ ਵਾਲੇ ਖੂਹ ਚੋਂ ਸੋਨੂ ਸੀਤੋ ਵਾਲਾ ਨਾ ਨਿਕਲ ਆਵੇ। ਬਾਈ, ਇਹ ਫਲਾਂ ਵਾਲਾ ਖੂਹ ਕਿੱਥੇ ਆ? ਸਾਨੂੰ ਵੀ ਦੱਸ ਦੇ। ਕੰਡਾ ਨਾ ਮਰਾ ਲਈਂ ਕਿਤੇ ਚੱਲ।
ਹਟੀਂ ਨਾ ਬੱਲੂ, ਜਦੋਂ ਤੱਕ ਕੋਈ ਐਕਟਿਵਾ ਨਹੀਂ ਚੜ੍ਹਦੀ ਤੇਰੇ ਤੇ।
Si no le ayuda a la fábrica, el camión les da.
ਭੈਣੇ, ਹੁਣ ਤੁਸੀਂ ਜਗਰਾਤੇ ਵੀ ਲਾਇਆ ਕਰੋ। ਮੇਰੇ ਵੱਲੋਂ 1 ਕਰੋੜ ਦੀ ਲਾਹਨਤ। ਬੱਲੂ ਦੀਦੀ, ਬਾਬਲ ਦੀ ਪੱਗ ਦੀ ਲਾਜ ਰੱਖ। ਸਰੋਜ ਖਾਨ ਫਰੋਮ ਮੀਸ਼ੋ। ਇਹ ਕੀ ਹੈ ਕੀ ਹੈ ਵਾਲਾ ਟ੍ਰੈਂਡ ਵੀ ਇੰਸਟਾਗ੍ਰਾਮ ਤੇ ਬਹੁਤ ਮਸ਼ਹੂਰ ਹੋਇਆ। ਚਲੋ ਵੇਖਦੇ ਹਾਂ ਬਾਈ ਦੀ ਇੱਕ ਵੀਡੀਓ ਤੇ ਫਿਰ ਪੜ੍ਹਦੇ ਹਾਂ ਰੋਮਾਂਚਕ ਕਮੈਂਟ।
ਕੀ ਆ, ਕੀ ਆ? ਧੁੰਦੀ ਆ, ਧੁੰਦੀ ਆ, ਨਹੀਂ ਲੱਥਣੀ, ਨਹੀਂ ਲੱਥਣੀ। ਸਿਆਲ ਆ, ਸਿਆਲ ਆ, 3 ਮਹੀਨੇ ਨਹੀਂ ਲੱਥਣੀ, ਨਹੀਂ ਲੱਥਣੀ। ਬੁੱਥੇ ਆ, ਬੁੱਥੇ ਆ, ਬੁੱਥੇ ਆ। ਪਰਨਾ ਹੀ ਆ, ਪਰਨਾ ਹੀ ਆ, ਪਰਨਾ ਹੀ ਆ। ਮੁੱਛਾਂ ਕੁੰਡੀਆਂ, ਕੁੰਡੀਆਂ, ਕੁੰਡੀਆਂ ਰੱਖਣੀਆਂ, ਰੱਖਣੀਆਂ, ਰੱਖਣੀਆਂ। ਵੇਖ ਲਓ, ਖੰਭਾ ਹੀ ਆ, ਖੰਭਾ ਹੀ ਆ, ਖੰਭਾ ਹੀ ਆ। ਵਾਲੀ ਆ, ਵਾਲੀ ਆ, ਵਾਲੀ ਆ, ਵੱਲਾਂ ਦੀ ਵਾਲੀ ਆ, ਵਾਲੀ ਆ। ਠੰਡ, ਸ਼ਰਟ ਪਾਉਣੀ ਆ, ਪਾਉਣੀ ਆ, ਪਾਉਣੀ ਆ। ਐਨਕ ਆ, ਐਨਕ ਆ।
ਮੈਂ ਗਿਆ ਸੀ ਡਾਕਟਰ ਕੋਲ ਵੀਰ, ਉਹ ਕਹਿੰਦਾ ਹੋ ਜਾਣਾ ਠੀਕ 4-5 ਦਿਨਾਂ ਦੇ ਵਿੱਚ। ਪੰਜਾਬ 'ਚ ਇੰਨੇ ਚੋਰ ਨੇ, ਕੋਈ ਇਹਦਾ ਫੋਨ ਹੀ ਖੋਹ ਲਓ। ਬਾਈ, ਆਪਣਾ ਸਕੈਨਰ ਭੇਜੀਂ, ਮੈਂ ਲੱਖ ਦੀ ਲਾਹਨਤ ਪਾਉਣੀ। ਮੈਂ ਮਰਗ ਵਾਲੇ ਘਰ ਆਇਆ, ਘਰ ਜਾ ਕੇ ਹੱਸਦਾ। ਨੁਕਸਾ ਨੁਕਸਾ, ਦਵਾਈ ਆ, ਦਵਾਈ ਆ, ਚੱਲ ਰਹੀ ਹੈ, ਚੱਲ। ਹੋਰ ਲਵਾ ਲਓ ਕਰੋਨਾ ਦੇ ਟੀਕੇ।
Si no le ayuda a la fábrica, el camión les da.
ਕੀ ਆ, ਕੀ ਆ, ਭੋਰੀ ਆ, ਭੋਰੀ ਆ, ਭੋਰਦੇ ਰਹਿਣਾ ਆ, ਰਹਿਣਾ ਆ। ਕੀ ਆ, ਕੀ ਆ, ਮੁੱਛ ਕਿੱਥੇ ਆ, ਕਿੱਥੇ ਆ, ਕੁੰਡੀਆਂ ਨਹੀਂ ਆ, ਨਹੀਂ।
ਓ ਯਾਰ ਨੂੰ ਮਨਾਉਣ ਦਾ ਚੱਜ ਹੋਣਾ ਚਾਹੀਦਾ, ਯਾਰ ਨੂੰ ਮਨਾਉਣ ਦਾ ਚੱਜ ਹੋਣਾ ਚਾਹੀਦਾ। ਓ।
ਚਾਚਾ, ਆਪਣੇ ਯਾਰ ਮੂਹਰੇ ਤੇਰਾ ਗਾਣਾ ਲਾਇਆ, ਸਾਲਾ ਮੇਰੇ ਹੀ ਚਪੇੜਾਂ ਮਾਰ ਕੇ ਤੇਰਾ ਗਾਣਾ ਸੁਣ ਕੇ। ਤੇਰੇ ਮੂੰਹ 'ਚ ਇੱਕ ਅੱਧਾ ਦੰਦ ਹੋਣਾ ਚਾਹੀਦਾ। ਬਹੁਤ ਅੱਗੇ ਤੱਕ ਜਾਓਗੇ ਜੀ, ਇੰਨੀ ਛੋਟੀ ਉਮਰ 'ਚ ਹੀ ਗਾਉਣਾ ਸ਼ੁਰੂ ਕਰਤਾ। ਬਾਬਾ, ਤੇਰੀ ਆਹ ਉਮਰ ਹੋ ਗਈ, ਤੇਰਾ ਯਾਰ ਹੀ ਨਹੀਂ ਮੰਨਿਆ। ਭਾਈਆ, ਅਜੇ ਹੋਰ ਰੁਕ ਲੈਣਾ ਸੀ ਥੋੜ੍ਹਾ, ਅਜੇ ਤਾਂ ਤੇਰੇ ਦੁੱਧ ਦੇ ਦੰਦ ਹੀ ਮਸਾਂ ਟੁੱਟੇ। ਸਹੇਲੀ ਨੂੰ ਆਹ ਗਾਣਾ ਸੁਣਾਇਆ, ਬਲੌਕ ਹੀ ਕਰ ਗਈ।
ਜੇ ਹੱਥ ਮੇਰਾ ਫੜਿਆ ਈ ਸੱਜਣਾ, ਛੱਡੀਂ ਨਾ, ਕਿਸੇ ਅੱਗੇ ਝੋਲੀ ਅੱਡੀਂ ਨਾ, ਮੇਰਾ ਹੱਥ ਮੇਰਾ ਸਾਜਣਾ, ਛੱਡੀਂ ਨਾ।
ਚਾਚਾ ਜੀ ਗੁੱਸਾ ਆ ਗਿਆ ਸੁਣ ਕੇ, ਚਾਚੀ ਦੇ ਕੰਨ ਤੇ ਛੱਡੀਂ ਨਾ। ਚਾਚਾ ਸ਼ਾਇਰੀ ਸੁਣ ਕੇ ਚਾਚੀ ਘਰੋਂ ਕੱਢੀਂ ਨਾ।
ਬਸ ਇਸ ਤੋਂ ਅੱਗੇ ਮੂੰਹੋਂ ਕੁਝ ਕੱਢੀਂ ਨਾ।
Si no le ayuda a la fábrica.
ਸੱਜਣ ਤੇ ਪੱਥਰ ਹੀ ਹੋ ਗਿਆ, ਵੇਖੀਂ ਆਂਟੀ ਬੰਦਾ ਮਾਰ ਕੇ ਛੱਡੀਂ ਨਾ। ਅੰਕਲ, ਤੈਨੂੰ ਸਹੁੰ ਏ ਪ੍ਰਮਾਤਮਾ ਦੀ, ਬੋਤਲ ਪੀ ਕੇ ਇਸ ਸ਼ਾਇਰ ਤੇ ਭੜਾਸ ਕੱਢੀਂ ਨਾ।
हे भगवान।
ਭੋਰਨ ਵਾਲੇ ਭੋਰ ਦਿੰਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਹਾਰ ਤੇ ਐਵੇਂ ਪਾਈ ਫਿਰਦਾ ਜਿਵੇਂ ਨਵਾਂ ਸਕੂਟਰ ਲਿਆਂਦਾ ਹੁੰਦਾ। ਮੀਸ਼ੋ ਤੋਂ ਆਰਡਰ ਕੀਤਾ ਅਰਜਨ ਢਿੱਲੋਂ। ਅਰਜਨ ਢਿੱਲੋਂ ਭੇਸ ਬਦਲ ਕੇ ਲੋਕਾਂ ਦੇ ਵਿਆਹਾਂ 'ਚ ਫ੍ਰੀ ਤੇ ਖਾਣੇ ਦਾ ਪ੍ਰਬੰਧ ਕਰਦਾ ਹੋਇਆ, ਪਰ ਆਪਾਂ ਤੁਹਾਨੂੰ ਪਛਾਣ ਲਿਆ, ਨੋਟੀ ਬੁਆਏ, ਨੋ ਨੋ ਨੋ। ਸਸਤਾ ਅਰਜਨ ਢਿੱਲੋਂ। ਭਾਜੀ, ਜੀਜਾ ਲੱਗਦਾ ਛਬੀਲ ਚੋਂ ਕੱਢਿਆ।
ਪੁੱਤ, ਐਵੇਂ ਮੱਛਰਿਆ ਨਾ ਫਿਰ, ਲੀਰ ਵਾਂਗੂ ਪਾੜ ਦੂੰ ਤੈਨੂੰ ਮੈਂ, ਹਿਸਾਬ ਲਾ ਲਈਂ। ਐਵੇਂ ਧਮਕੀਆਂ ਧਮਕੀਆਂ ਦੇਣੀਆਂ ਬੰਦ ਕਰ ਦੇ, ਠੀਕ ਆ? ਡੇਲੀ ਇਹ ਫੋਨ ਲਾਉਣਾ ਨਾ ਜਿਹੜਾ ਤੂੰ, ਬੰਦ ਕਰ ਇਹਨਾਂ ਨੂੰ। ਨਹੀਂ ਜਿੱਥੇ ਮਰਜ਼ੀ ਤੇ ਜਦੋਂ ਮਰਜ਼ੀ ਆ ਜੀਂ।
ਸਾਡੇ ਪਿੰਡ ਦਾ ਹੋਣ ਕਰਕੇ ਇਹਦੇ ਵੱਲੋਂ ਮੈਂ ਸਾਰਿਆਂ ਤੋਂ ਮਾਫੀ ਮੰਗਦਾ। ਉਮਰ ਕੱਚੀ ਪੈਨਸਲ ਵਾਲੀ ਤੇ ਫੀਲਿੰਗਾਂ ਬਿਸ਼ਨੋਈ ਵਾਲੀਆਂ। ਜਾ ਓਏ ਚਵਲ। ਸਾਲਿਆ, ਤੇਰਾ ਰੌਲਾ ਕੀ ਹੈ? ਕਿਹਦੇ ਨਾਲ ਹੈ? ਮੈਂ ਉਹਦੀ ਮਿੰਨਤ ਕਰ ਲੈਣਾ, ਤੇਰਾ ਖਹਿੜਾ ਛੁੱਟੇ, ਐਵੇਂ ਤੇਰਾ ਪਾਰਾ ਚੜ੍ਹਾਈ ਰੱਖਦਾ।
ऐसा मत करो मेरी जान, लाइफ में कुछ अच्छा करो यार।
ਮੈਨੂੰ ਇਹਦਾ ਮੂੰਹ ਸੀਣਾ ਪੈਣਾ ਮਸ਼ੀਨ ਨਾਲ। ਤੇਰੇ ਆਹ ਲੱਛਣਾਂ ਤੋਂ ਲੱਗਦਾ ਲੋਕਾਂ ਦਾ ਧਮਕੀਆਂ ਤੋਂ ਵਿਸ਼ਵਾਸ ਉੱਠ ਜਾਣਾ। ਮਾਮਾ, ਬੁੱਲ੍ਹਾਂ ਤੇ ਵੀ ਕੋਲਗੇਟ ਮਾਰ ਲਿਆ ਕਰ। ਬਾਈ ਜੀ, ਮੈਂ ਤੇਰਾ ਸਭ ਤੋਂ ਵੱਡਾ ਫੈਨ ਆ, ਕਮੈਂਟਾਂ ਵਿੱਚ ਜੋ ਗਾਲਾਂ ਤੈਨੂੰ ਮਿਲਦੀਆਂ ਸਾਰੀਆਂ ਪੜ੍ਹਦਾ। ਕਿਸ ਕਿਸ ਨੂੰ ਭਾਬੀ ਨਹੀਂ ਭਾਬਾ ਲੱਗ ਰਿਹਾ? ਭੈਣ ਮੈਨੂੰ ਥੋੜ੍ਹਾ ਜਿਹਾ ਵੀਰ ਲੱਗਦਾ। ਲਿਪਸਟਿਕ ਤਾਂ ਇੱਕ ਵਾਰ 'ਚ ਸਾਰੀ ਖਤਮ ਹੋ ਗਈ ਹੋਣੀ। ਮੈਨੂੰ ਕਿਉਂ ਲੱਗ ਰਿਹਾ ਕਿ ਇਸ ਮਾਤਾ ਦੇ ਰੂਪ 'ਚ ਕੋਈ ਸ਼ੈਲ ਛਬੀਲਾ ਗੱਭਰੂ? ਭਾਬੀ ਥੋੜ੍ਹੀ ਥੋੜ੍ਹੀ ਭਾਜੀ ਲੱਗਦੀ ਆ। ਬਾਈ, ਥੋੜ੍ਹੇ ਦਿਨਾਂ ਤੱਕ ਇਹਦੇ ਮੁੱਛਾਂ ਆ ਜਾਣੀਆਂ ਨੇ।
ਆਏ ਹਾਏ ਓਏ ਹੋਏ, ਆਏ ਹਾਏ ਓਏ ਹੋਏ, ਬੱਲੇ ਬੱਲੇ, ਸ਼ਾਬਾ ਸ਼ਾਬਾ, ਜਾਨਵੀ ਦਾ ਘਰ ਵਾਲਾ, ਬੱਲੇ ਬੱਲੇ, ਬੱਲੇ ਬੱਲੇ, ਜਾਨਵੀ ਦਾ ਘਰ ਵਾਲਾ ਅੱਜ ਮੇਰੇ ਵਾਸਤੇ ਫਰਾਈਡ ਰਾਈਸ ਲੈ ਆਇਆ, ਫਰਾਈਡ ਰਾਈਸ ਲੈ ਆਇਆ, ਫਰਾਈਡ ਰਾਈਸ ਦੇ ਨਾਲ ਪਾਲਕ ਪਨੀਰ ਲੈ ਆਇਆ, ਪਾਲਕ ਪਨੀਰ ਆ ਵੇਖੋ ਮੱਖਣ ਪਵਾ ਕੇ ਲੈ ਆਇਆ, ਬੱਲੇ ਬੱਲੇ, ਸ਼ਾਬਾ ਸ਼ਾਬਾ, ਜਾਨਵੀ ਦਾ ਘਰ ਵਾਲਾ, ਕਿਹਦਾ ਘਰ ਵਾਲਾ ਫਿਰ? ਜਾਨਵੀ ਦਾ ਘਰ ਵਾਲਾ, ਵਾਹ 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 ਵਾਹ, ਜਾਨਵੀ ਦਾ ਘਰ ਵਾਲਾ ਪਨੀਰ ਲੈ ਆਇਆ।
ਇੰਨੀ ਦੇਰ ਤਾਂ ਚਾਬੀ ਵਾਲਾ ਬਾਂਦਰ ਨਹੀਂ ਰੌਲਾ ਪਾਉਂਦਾ, ਉਹ ਵੀ ਚੁੱਪ ਕਰ ਜਾਂਦਾ ਜਦੋਂ ਚਾਬੀ ਮੁੱਕ ਜਾਂਦੀ ਹੈ। ਭਾਬੀ ਬੋਲੀ ਤੂੰ ਜਾਨੀ, ਗਲਾ ਮੇਰਾ ਸੁੱਕਣ ਡਿਆ। ਭਾਈ, ਮੈਂ ਤੁਹਾਡਾ ਬਹੁਤ ਵੱਡਾ ਫੈਨ ਆ, ਹਰ ਕਮੈਂਟ 'ਚ ਗਾਲਾਂ ਕੱਢਦਾ ਤੁਹਾਨੂੰ ਮੈਂ।
ਜਿਹਨੂੰ ਬਖਸ਼ ਜ਼ਿੰਦਗੀ।
ਪਿਆਰ ਕਰੀਏ, ਰੱਖੀਆਂ ਨਾ ਹੋਣ ਵਿੱਚ ਸ਼ਰਤਾਂ। ਰੱਖੀ ਕੁੰਡੀ ਮੁੱਛ ਤੇਰੇ ਯਾਰ ਨੇ, ਨਾਲੇ ਰੱਖੀਆਂ ਨੇ ਕੈ ਬਿੱਲੋ ਚੜਤਾ।
ਪਿੱਛੇ ਜਿਹੜਾ ਵੀਰ ਘੋੜੇ ਤੇ ਬੈਠਾ, ਉਸ ਨੂੰ ਬੇਨਤੀ ਹੈ, ਇਸ ਦੀ ਪਿੱਠ ਤੇ ਘੋੜੇ ਦੀਆਂ ਲੱਤਾਂ ਮਰਵਾ, ਧੰਨਵਾਦ ਹੋਊਗਾ ਤੇਰਾ। ਮੇਰਾ ਰੋਣਾ ਆ ਗਿਆ ਗੀਤ ਸੁਣ ਕੇ। ਤੇਰੇ ਪੈਰ ਕਿੱਥੇ ਨੇ ਵੀਰ? ਮੈਂ ਤੇਜ਼ਾਬ ਨਾਲ ਧੋਣੇ ਸੀ। ਗਰਮ ਸਰਦ ਕਰਨਗੇ ਪਿਛਲਿਆਂ ਨੂੰ। ਇੱਕ ਅੱਧੀ ਬਾਂਹ ਵਾਲੀ ਪਾਈ ਫਿਰਦਾ, ਇੱਕ ਜੈਕਟ।
ਭਗਵਾਨ।
ਘੋੜੀ ਵੀ ਬੇਇੱਜ਼ਤੀ ਮੰਨ ਗਈ। ਜਿਵੇਂ ਸਿੰਗਰ ਨੱਚਦਾ, ਇਸ ਤਰ੍ਹਾਂ ਅਸੀਂ ਪੰਪ ਨਾਲ ਟਾਇਰ ਵਿੱਚ ਹਵਾ ਭਰਦੇ ਹਾਂ। ਘੋੜੀ ਵੀ ਸ਼ਰਮ ਨਾਲ ਨੀਵੀਂ ਪਾਈ ਖੜੀ, ਪਰ ਇਹਨੂੰ ਗਾਉਣ ਲੱਗੇ ਨੂੰ ਭੋਰਾ ਸ਼ਰਮ ਨਹੀਂ ਆਈ। ਕੋਈ ਘਮੰਡੀ ਹੀ ਹੋਊ ਜਿਹੜਾ ਇਹਨੂੰ ਗਾਲਾਂ ਨਾ ਕੱਢ ਕੇ ਜਾਊ। ਬਾਈ ਮੱਥਾ ਟੇਕਣ ਲੱਗ ਗਿਆ। ਸਾਰਿਆਂ ਨੂੰ ਭੁਲੇਖਾ ਹੈ ਵੀ ਡਿੱਗ ਗਿਆ, ਪਰ ਸੱਚਾਈ ਇਹ ਹੈ ਕਿ ਉਹ ਮੂੰਹ ਧੋ ਰਿਹਾ ਸੀ। ਡੁੱਬ ਕੇ ਮਰ ਜਾਣ ਵਾਲੀ ਕਹਾਵਤ ਸੱਚ ਹੁੰਦੀ ਵੇਖ ਲਈ ਅੱਜ। ਕਿਸੇ ਨੇ ਨੱਕ ਡੋਬ ਕੇ ਮਰਨ ਨੂੰ ਕਿਹਾ ਹੋਣਾ, ਉਹ ਚੇਤਾ ਆ ਗਿਆ। ਪਾਣੀ ਚੈੱਕ ਕਰ ਰਿਹਾ ਵੀਰ, ਖਾਰਾ ਕਿ ਮਿੱਠਾ? ਮੱਛੀ ਫੜਦਾ ਮੂੰਹ ਨਾਲ। ਅਸੀਂ ਉਤਰਦੇ ਹੀ ਇਦਾਂ ਆ।
Si no le ayuda la fábrica, el camión.
ਪਹਿਲਾਂ ਲੋਕ ਕੁੜੀਆਂ ਦੀ ਭਰੂਣ ਹੱਤਿਆ ਕਰਦੇ ਸੀ, ਲੱਗਦਾ ਹੁਣ ਮੁੰਡਿਆਂ ਦੀ ਹੋਊਗੀ। ਨਾ ਇਹਨੂੰ ਵਿਆਹੁਣ ਜੋਗੇ, ਨਾ ਘਰੋਂ ਕੱਢਣ ਜੋਗੇ। ਜਿਹੜੇ ਕਹਿੰਦੇ ਸੀ ਨਾ ਕਿ ਪੰਜਾਬ 'ਚ ਕੁੜੀਆਂ ਦੀ ਘਾਟ ਆ, ਉਹਨਾਂ ਦਾ ਇਹਨਾਂ ਨੇ ਮੂੰਹ ਬੰਦ ਕਰਾਤਾ। ਤੇਰੀਆਂ ਇਸੇ ਹਰਕਤਾਂ ਕਰਕੇ ਗੁਆਂਢੀਆਂ ਨੇ ਕੰਧ ਤੇ ਚਾਰ ਵਾਰ ਹੋਰ ਕਰਾਏ। ਮਾਂ ਵੀ ਸੋਚਦੀ ਹੋਣੀ, ਕੁੜੀ ਹੁੰਦੀ ਵਿਆਹ ਕੇ ਤੋਰ ਦਿੰਦੇ, ਇਹ ਜਨੌਰ ਦਾ ਕੀ ਕਰੀਏ। ਗੁਆਂਢੀ ਇੱਥੇ ਆ ਕੇ ਘਰ ਵੇਚ ਕੇ ਕਿਤੇ ਹੋਰ ਲੈ ਲਿਆ ਤੇਰੀਆਂ ਕਰਤੂਤਾਂ ਵੇਖ ਕੇ। ਪਟਾਕੇ ਵੀ ਲੀਰਾਂ ਦੇ ਲੀਰਾਂ ਵਾਂਗੂ ਥੋੜ੍ਹੇ ਬੇਸ਼ਰਮ ਜਿਹੇ ਹੋ ਕੇ ਚੱਲੇ।
ਸੌਂ ਜਾਓ ਟਾਈਮ ਨਾਲ, ਸਵੇਰੇ ਚੋਰੀ ਕਰਨ ਵੀ ਜਾਣਾ। ਪਿੰਜਰ ਗੈਂਗ। ਆਨਲਾਈਨ ਰੋੜੇ ਮਾਰਨ ਦਾ ਬਟਨ ਕਿੱਥੇ ਆ? ਪਤਲਾ ਤਾਂ ਮੈਂ ਵੀ ਆ, ਪਰ ਇਹਨਾਂ ਦਾ ਤਾਂ ਬੇੜਾ ਹੀ ਗਰਕ ਆ। ਇਹਨਾਂ ਦਾ ਐਕਸਰੇ ਟਾਰਚ ਨਾਲ ਹੋ ਜਾਣਾ। ਇਹੀ ਚੀਜ਼ਾਂ ਦੇਖਣ ਲਈ ਕਣਕ ਵੇਚ ਕੇ ਰਿਚਾਰਜ ਕਰਵਾਇਆ। ਜੇ ਗਾਂਧੀ ਜਿਉਂਦਾ ਹੁੰਦਾ, ਉਹਨੇ ਰੱਸੀ ਨਾਲ ਬੰਨ੍ਹ ਕੇ ਕੁੱਟਣੇ ਸੀ। Error, body not found. ਬੜਾ ਕਮਜ਼ੋਰ ਲੈਗ ਪੀਸ ਆ। ਹਾਏ, ਕਿੰਨੇ ਬਰੀਕ ਬਰੀਕ ਮੁੰਡੇ। ਭਾਈ, ਜਿਵੇਂ ਤੂੰ ਉਂਗਲਾਂ ਮਾਰਦਾ, ਕੁੜੀ ਅੰਨ੍ਹੀ ਕਰ ਦੇਣੀ ਆ ਤੂੰ। ਭਾਈ, ਇਹਦੇ ਨਾਲੋਂ ਨਸ਼ਿਆਂ 'ਚ ਪੈ ਜਾ, ਚੰਗਾ ਰਹੇਗਾ। ਭਾਈ, ਬਹੁਤ ਵਧੀਆ ਵੀਡੀਓ ਬਣਾਈ ਆ, ਪਲੀਜ਼ ਅੱਗੇ ਤੋਂ ਨਾ ਬਣਾਈ। ਜਿਹੜੀ ਵੀ ਗੰਦੀ ਗਾਲ ਆਉਂਦੀ ਹੈ ਨਾ ਤੈਨੂੰ, ਉਹ ਆਪਣੇ ਆਪ ਨੂੰ ਹੀ ਕੱਢ ਲਾ। ਭਾਈ, ਤੂੰ ਕੋਈ ਗਲਤ ਕਦਮ ਹੀ ਚੱਕ ਲਾ। ਸਭ ਤੋਂ ਵਧੀਆ ਐਕਟਿੰਗ ਗਮਲੇ ਨੇ ਕੀਤੀ। ਗਮਲੇ 'ਚ ਪਾਣੀ ਹੋਊ, ਨੱਕ ਡੋਬ ਕੇ ਮਰ ਜਾ। ਬਾਈ, ਇਹਦੇ ਨਾਲੋਂ ਗਮਲਿਆਂ 'ਚ ਪਾਣੀ ਪਾ ਲਾ, ਚੰਗਾ ਰਹੇਗਾ। ਬਹੁਤ ਔਖੇ ਸਟੈਪ ਕਰਦਾ ਬਾਈ, ਇਹ ਤਾਂ ਕਾਪੀ ਵੀ ਨਹੀਂ ਹੋਣੇ ਕਿਸੇ ਤੋਂ। ਬਹੁਤ ਵਧੀਆ ਵੀਰ, ਨਾ ਤੈਨੂੰ ਭੰਗੜਾ ਆਉਂਦਾ ਨਾ ਸ਼ਰਮ। ਆਪ ਸਿਲੈਕਟ ਹੋ ਸ਼ੋਅ ਮੇਂ ਟੈਂਟ ਲਗਾਨੇ ਕੇ ਲਈ।
ऐसा मत करो मेरी जान, लाइफ में कुछ अच्छा करो यार।
ਸਿੱਧਾ ਰਾਮਲੀਲਾ ਤੋਂ ਘਰ ਲੈ। ਲੋਕਾਂ ਦਾ ਗੁੱਸਾ ਨਹੀਂ ਕਰੀਦਾ, ਇਹ ਤਾਂ ਬੋਲਦੇ ਰਹਿੰਦੇ ਨੇ, ਪਰ ਮੈਂ ਲੋਕਾਂ ਨਾਲ ਹੀ ਹਾਂ। ਇੰਨਾ ਛੋਟਾ ਪਫ ਕਿਉਂ ਬਣਾਇਆ? ਥੋੜ੍ਹਾ ਵੱਡਾ ਬਣਾਉਣਾ ਸੀ, ਜਿਹੜਾ ਦਿਸੇ ਵੀ ਕਿਸੇ ਨੂੰ। ਇਹ ਤਾਂ ਕਿਸੇ ਨੂੰ ਦਿਸਦਾ ਵੀ ਨਹੀਂ ਵੀ ਪਫ ਬਣਿਆ ਕਿ ਨਹੀਂ। ਭੈਣ, ਪਫ ਪਰਾਂ ਕਰ ਲਾ, ਵੀਰ ਦਾ ਮੂੰਹ ਤਾਂ ਦੇਖ ਲੈਣ ਦੇ। ਤੇਰੇ ਸਿਰ ਜਿੱਡਾ ਤਾਂ ਮੂੰਹ ਆ ਮੁੰਡੇ ਦਾ। ਭੈਣੇ, ਭਲਾ ਪਫ ਦੀ ਰੈਸਪੀ ਤਾਂ ਅਪਲੋਡ ਕਰ। ਟੈਂਟ ਕਿੱਥੋਂ ਲਵਾਇਆ? ਪਹਿਲਾਂ ਪਫ ਆਇਆ ਕਿ ਤੁਸੀਂ ਆਏ?
ਅਰਸ਼ ਸਾਰੰਗੜਾ ਉਹ ਚੱਕੀ ਮੁੱਛ ਨਾਲ ਫਿਰਦੇ ਆ ਤੌਣੀ, ਗਿਣੇ ਜਾਂਦੇ ਨੀ ਸਲੂਟ ਜਿੰਨੇ ਆਉਣੀ। ਖੜੀ ਵਿਹੜੇ ਚ ਬਰਾਂਡੇ ਜਿੱਡੀ ਜੱਟੀਏ, ਰੰਗ ਚੱਕਵੇਂ ਦੀ ਨਵੀਂ ਰੂਬੀ ਕੌਣੀ। ਆਉਂਦਾ ਕਾਲ ਤੇ ਕਾਲ ਤੇ ਖੜਾ ਮਾਲ ਨੀ ਮਾਲ ਨੀ, ਆਉਂਦੀ ਗੱਲ ਤੇ ਗੱਲ ਤੇ ਸਾਨੂੰ ਗਾਲ ਨੀ ਗਾਲ ਨੀ। ਕਿੱਲੇ ਨੁੱਕਰੀ ਨੁੱਕਰੀ ਕਿੱਲਾ ਗੁੱਟ ਤੇ ਗੁੱਟ, ਰੱਖੀ ਟੌਰ ਦੀ ਰਕਾਨੇ ਕਾਟੋ ਕੁੱਟ ਕੇ ਕੁੱਟ। ਤੂੰ ਵੀ ਤੂੰ ਮਜਹੀ ਪੱਟੀ ਅਸੀਂ ਯਾਰ ਵੀ ਬਣਾ ਕੇ ਟਾਵੇਂ ਟਾਵੇਂ ਰੱਖਦੇ। ਤੈਨੂੰ ਰੱਖਾਂਗੇ ਕਿਵੇਂ ਨਾ ਜੱਟ ਅੱਖਾਂ ਨੂੰ ਵੀ ਐਨਕਾਂ ਦੀ ਛਾਵੇਂ ਰੱਖਦੇ। ਤੈਨੂੰ ਰੱਖਾਂਗੇ ਕਿਵੇਂ ਨਾ ਜੱਟ ਅੱਖਾਂ ਨੂੰ ਵੀ ਐਨਕਾਂ ਦੀ ਛਾਵੇਂ ਰੱਖਦੇ।
ਬਹੁਤ ਵਧੀਆ ਬ੍ਰੋ, ਅੱਗੇ ਤੋਂ ਨਾ ਗਾਈਂ। ਜਾਰਡਨ ਸੰਧੂ ਨੂੰ ਫਿਰ ਸ਼ੈਲਰ ਚ ਲਵਾ ਦਈਏ।
ਕੀ ਆ, ਕੀ ਆ?
ਵੀਰ, ਮੰਨਦੇ ਆ ਕਿ ਪੰਜਾਬ 'ਚ ਕਾਰੋਬਾਰ ਦੀ ਸਥਿਤੀ ਕੋਈ ਬਹੁਤੀ ਚੰਗੀ ਨਹੀਂ, ਪਰ ਜੇ ਕੋਈ ਕੰਮ ਲੱਭੇਗਾ ਨਾ ਤਾਂ ਕੰਮ ਮਿਲ ਜਾਊਗਾ। ਪਰ ਜਿਹਨੂੰ ਤੂੰ ਕੰਮ ਸਮਝ ਕੇ ਕਰਨ ਡਿਆ, ਇਹਨੂੰ ਕੰਜਰਖਾਨਾ ਕਹਿੰਦੇ। ਬਾਕੀ ਜੇ ਵੀਰ ਜਾਰਡਨ ਸੰਧੂ ਤੱਕ ਇਹ ਵੀਡੀਓ ਪਹੁੰਚਦੀ ਹੈ ਤਾਂ ਕਿਰਪਾ ਕਰਕੇ ਇਹਦੇ ਟਾਈਮ ਕੱਢ ਕੇ ਦੋ ਚਾਰ ਲਾ ਜਾਵੇ ਆ ਕੇ। ਧੰਨਵਾਦੀ ਹੋਵਾਂਗੇ ਜੇ ਵੀਰ ਜਾਰਡਨ ਸੰਧੂ ਜੀ ਆਪ ਹੁਣ ਕੱਟਣ।
ਓਕੇ, ਦੁਬਾਰਾ ਸਮਝ ਨਾ ਆਈ ਤਾਂ ਦੁਬਾਰਾ ਪੁੱਛ ਲਈ ਪੁੱਤ, ਦੱਸੂ ਤੈਨੂੰ ਦੁਬਾਰਾ। ਓਕੇ, ਸਮਝ ਗਿਆ?
ਜਾਰਡਨ ਸੰਧੂ ਤੂੜੀ ਵਾਲੇ ਕਮਰਿਆਂ 'ਚ ਬੈਠਾ ਰੋਈ ਜਾਂਦਾ। ਡਿਲੀਟ ਕਰ ਦੇ ਵੀਰ, ਚੁੱਪ ਨਹੀਂ ਕਰਦਾ ਉਹ। ਲੋਕਾਂ ਦਾ ਕੀ ਹੈ, ਇਹਨਾਂ ਦੀ ਟੈਨਸ਼ਨ ਨਾ ਲੈ ਤੂੰ। ਬਾਈ ਬਣ ਕੇ ਕੋਈ ਗਲਤ ਕਦਮ ਚੱਕ ਲਾ। ਬੜੇ ਅੱਛੇ ਅੱਛੇ ਕੰਮ ਆ ਦੁਨੀਆ ਤੇ, ਕੋਈ ਵੈਲਡਿੰਗ ਸਿੱਖ ਲਾ, ਪਲੰਬਰ ਬਣ ਜਾ, ਪਰ ਇਹ ਕੰਮ ਨੂੰ ਹੱਥ ਨਾ ਪਾ। ਜਾਰਡਨ ਸੰਧੂ ਨੂੰ ਰੋਟੀ ਖਾ ਲੈਣ ਦੇ।
ਪੁੱਤ, ਐਵੇਂ ਮੱਛ ਰਹਿਣਾ ਫਿਰ।
ਜਦੋਂ ਤੱਕ ਤੇਰੀ ਕੋਈ ਵੱਖੀ 'ਚ ਮੁੱਕੇ ਨਹੀਂ ਨਾ ਮਾਰਦਾ, ਤੂੰ ਉਦੋਂ ਤੱਕ ਨਹੀਂ ਹਟਣਾ।
ऐसा मत करो मेरी जान, लाइफ में कुछ अच्छा करो यार।
ਸਕਰੋਲ ਕਰਦਾ ਕਰਦਾ ਟਿਕਟੌਕ 'ਚ ਆ ਗਿਆ। ਬਾਈ ਲੱਗਾ ਰਹਿ, ਲੋਕਾਂ ਦੀਆਂ ਗੱਲਾਂ 'ਚ ਨਾ ਆਈਂ, ਤੂੰ ਇੱਕ ਨਾ ਇੱਕ ਦਿਨ ਬਹੁਤ ਪਿੱਛੇ ਜਾਏਗਾ। ਭਰਾ, ਤੂੰ ਲੱਤਾਂ ਭਾਵੇਂ ਹੋਰ ਲੰਬੀਆਂ ਕਰ ਲਾ, ਪਰ ਆਹ ਜ਼ੁਲਮ ਨਾ ਕਰ ਜ਼ਾਲਮਾ।
ਸਮਝ ਆ ਗਈ? ਨਾ ਸਮਝ ਆ ਗਈ ਤਾਂ ਦੁਬਾਰਾ ਪੁੱਛ ਲਈ ਪੁੱਤ। ਓਕੇ।
ਮੁੰਡੇ ਦੀ ਇਹ ਗੈਂਗਸਟਰ ਲੁੱਕ ਬੱਲੀਏ, ਮੂੰਹ ਉੱਤੇ ਜਾਂਦੇ ਸਾਰੇ ਥੁੱਕ ਬੱਲੀਏ। ਬਾਕੀ ਸਾਰਾ ਕੁਝ ਠੀਕ ਸੀ, ਜਿਹੜਾ ਤੂੰ ਐਂਡ ਤੇ ਬੈਂਡ ਜਿਹਾ ਵਜਾਇਆ, ਧਰਮ ਨਾਲ ਹਿਲਾ ਕੇ ਰੱਖਤਾ। ਬਾਈ ਸਹੁੰ ਲੱਗੇ ਤੈਨੂੰ ਵੱਡੇ ਮਹਾਰਾਜ ਦੀ, ਜੇ ਤੂੰ ਅੱਗੇ ਤੋਂ ਵੀਡੀਓ ਬਣਾਵੇਂ।
ਪੁੱਤ, ਸੂਏ ਵਾਲੀ ਜਾਮਣ ਥੱਲੇ ਆ ਜਾ, ਉੱਥੇ ਤੈਨੂੰ ਦੱਸਦਾ ਮੈਂ। ਘਰੇ ਕਹਿ ਕੇ ਆਈਂ ਵੀ ਆਟੇ 'ਚ ਪਾਣੀ ਨਾ ਪਾਉਣ, ਬਸ ਗੱਲ ਖਤਮ।
ਲਿਫਾਫਾ ਵੀ ਲੈ ਕੇ ਆਵਾਂ, ਜਾਮਨਾਂ ਤੋੜ ਕੇ ਦੇਂਗਾ? ਕਿਉਂ, ਆਟੇ 'ਚ ਪਾਣੀ ਪਾਉਣ ਨਾਲ ਤੇਰੀਆਂ ਸ਼ਕਤੀਆਂ ਘਟ ਜਾਣੀਆਂ ਨੇ? ਅੱਜ ਤਾਂ ਆਟੇ 'ਚ ਪਾਣੀ ਪੈ ਗਿਆ ਬਾਈ, ਕੱਲ੍ਹ ਨੂੰ ਤੂੰ ਆ ਜੀਂ ਅਮਰੂਦ ਥੱਲੇ, ਉੱਥੇ ਦੱਸੂਗਾ ਬਗੈਰ ਪਾਣੀ ਤੋਂ ਆਟਾ ਕਿਵੇਂ ਗੁੰਨ੍ਹਿਆ ਜਾਂਦਾ।
ਕੀ ਆ, ਕੀ ਆ?
ਆਟਾ ਤਾਂ ਵੀਰੇ ਘਰਦਿਆਂ ਨੇ ਗੁੰਨ੍ਹ ਲਿਆ, ਹੁਣ ਦੱਸ ਆਵਾਂ ਜਾਂ ਨਾ?
ਗੁੰਨ ਦਿੰਦੀ ਆ ਮੰਮੀ ਜੀ, ਮੇਰੇ ਹੱਥਾਂ ਤੇ ਮਹਿੰਦੀ ਲੱਗੀ, ਚੂੜਾ ਪਿਆ ਵਾ।
ਛਾਵੇਂ ਛਾਵੇਂ ਲੜਨਾ ਬਾਈ ਨੇ, ਕਿਤੇ ਰੰਗ ਨਾ ਕਾਲਾ ਹੋ ਜਾਏ।
ऐसा मत करो मेरी जान, लाइफ में कुछ अच्छा करो यार।
ਆਟੇ 'ਚ ਪਾਣੀ ਨਾ ਪਾਉਣ, ਜਾਮਨਾਂ ਨਾਲ ਹੀ ਰਜਾ ਦੂੰਗਾ। ਬਾਈ ਕਿਸੇ ਹੋਰ ਦਰਖਤ ਥੱਲੇ ਆ ਜਾ, ਜਾਮਣ ਥੱਲੇ ਮੈਂ ਨਹੀਂ ਲੜਨਾ। ਕਿਉਂ, ਉੱਥੇ ਤੂੰ ਸੋਟੀ ਲੁਕਾਈ ਆ?
ਆਇਆ ਪੁੱਤ।
ਬੂਦਾਂ ਮੈਂ ਖੀਰੀਆਂ ਖਿਲਾਰਦਾ।
2 ਮਿੰਟਾਂ 'ਚ ਆ ਗਿਆ ਮੈਂ ਤੇਰੇ ਕੋਲ। ਰਾਮ ਵਾਲੀ ਨਹਿਰ ਤੇ ਆਇਆ, ਗੁਰਜੀਤ ਨਾਲ ਹੀ ਆ ਰਾਮ ਵਾਲਾ ਮੇਰੇ। ਸਮਝ ਗਿਆ ਕਿ ਨਹੀਂ? ਓਕੇ, ਸਮਝ ਆ ਗਈ ਤਾਂ ਦੁਬਾਰਾ ਪੁੱਛ।
ਉਹ ਤੂੰ ਝੋਨਾ ਝੁੰਨਾ ਵੱਢ, ਤੂੰ ਕਿਹੜੇ ਕੰਮੀ ਲੱਗਿਆ ਪਤੰਦਰਾ। ਆ ਜਾ, ਮੈਂ 2 ਮਿੰਟਾਂ ਵਾਲੀ ਮੈਗੀ ਬਣਾ ਕੇ ਰੱਖਦਾ। ਆ ਜਾ, ਤੈਨੂੰ ਕੁੰਡੀ 'ਚ ਫਸਾ ਕੇ ਮੱਛੀਆਂ ਫੜਾਂਗੇ, ਗੰਡੋਇਆ ਜਿਹਾ।
Excuse me, please stop it! Don't say that. Come on, baby.
ਬੱਕਰੀਆਂ ਬੁੱਕਰੀਆਂ ਚਾਰ ਜਾ ਕੇ, ਸਾਲਾ ਬਦਮਾਸ਼ੀ ਦਾ। ਪਤੰਦਰਾ ਕਿਹੜੇ ਕੰਮੀ ਪਿਆ, ਜਾ ਕੇ ਚੋਰੀਆਂ ਚੂਰੀਆਂ ਕਰ।
ਸਮਝ ਆ ਗਈ? ਨਾ ਸਮਝ ਆ ਗਈ ਤਾਂ ਦੁਬਾਰਾ ਪੁੱਛ ਲਈ ਪੁੱਤ। ਓਕੇ। ਆ ਪਾ ਕੇ ਵਰਦੀ ਜੀ ਕਮੈਂਟ ਗਲਤ ਨਹੀਂ ਕਰੀਦੇ ਪੁੱਤ। 2.5 ਦਿਨ ਤਾਂ ਭੇਡ ਦੇ ਲੇਲੇ ਤੇ ਵੀ ਆਉਂਦੇ ਆ, ਠੀਕ ਆ? ਜਿੰਨੇ ਕ ਪਾਣੀ ਨਾਲ ਤੂੰ ਨਹਾਉਣਾ ਨਾ, ਅਸੀਂ ਪਰਫਿਊਮ ਵੀ ਛਿੜਕ ਲੈਂਦੇ ਸੀਗੇ, ਜਿਹਨੂੰ ਸੈਂਟ ਆਂਹਦੇ ਆ ਪੰਜਾਬੀ 'ਚ। ਓਕੇ।
ਇੰਨੇ ਸੋਹਣੇ ਕੰਮ ਪਏ ਨੇ ਪੰਜਾਬ ਵਿੱਚ, ਕੋਈ ਟੈਂਟ ਲਗਾਉਣਾ ਸਿੱਖ ਲੈ, ਕੋਈ ਬਿਲਡਿੰਗ ਬੁਲਡਿੰਗ ਕਰਨਾ ਸਿੱਖ ਲੈ। ਬਾਲਟੀ ਸੈਂਟ ਦੀ ਤਾਂ ਤੇਰੇ ਨੱਕ 'ਚ ਪੈਂਦੀ ਹੋਣੀ ਸ਼ੇਰਾ।
Don't say that. Come on, baby.
ਤੇਰੇ ਨੱਕ 'ਚ ਬੱਸ ਬੈਕ ਲਾ ਦੇਵੇ ਭਾਵੇਂ।
ਆਏ ਹਾਏ ਓਏ ਹੋਏ, ਆਏ ਹਾਏ ਓਏ ਹੋਏ।
ਕਿਸੇ ਨੇ ਨੱਕ ਦਾ ਮਜ਼ਾਕ ਨਹੀਂ ਉਡਾਉਣਾ, ਭਾਵੇਂ ਸੀਵਰੇਜ ਦੇ ਪਾਈਪ ਵਰਗਾ।
Oh, excuse me, please stop it!
ਬੀੜੀ ਪੀ ਕੇ ਆ, ਛੱਡ ਪਰਾਂ, ਇੰਨਾ ਗੁੱਸਾ ਨਾ ਕਰ। ਬਾਈ ਨੱਕ ਦਾ ਸੌਦਾ ਕਰਨਾ ਸੀ ਯਾਰ, ਕਬੂਤਰ ਰੱਖਣੇ ਸੀ ਨੱਕ 'ਚ। ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਦਾਂ ਦੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।